ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਬੱਧਨੀ ਕਲਾਂ ਧਰਨੇ ਦੀਆਂ, ਜਿੱਥੇ ਇਸ ਵਕਤ ਇੱਕ ਅਜੀਬ ਜਿਹੀ ਸਥਿਤੀ ਬਣ ਗਈ ਹੈ, ਕਿਉਂਕਿ ਇੱਥੇ ਧਰਨਾ ਲਗਾਇਆ ਗਿਆ ਸੀ ਕੁਝ ਜਥੇਬੰਦੀਆਂ ਵੱਲੋਂ ਤੇ ਦੂਸਰੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀਆਂ ਗੱਡੀਆਂ ਜਿਹੜੀਆਂ ਆਈਆਂ, ਪ੍ਰਧਾਨ ਔਰ ਉਹਨਾਂ ਦੇ ਜਿਹੜੇ ਆਗੂ, ਉਹਨਾਂ ਵੱਲੋਂ ਵੀ ਅੱਜ ਬੱਧਨੀ ਕਲਾਂ ਦੇ ਵਿੱਚ ਇੱਕ ਅਰਥੀ ਫੂਕ ਮੁਜ਼ਾਹਰਾ ਰੱਖਿਆ ਗਿਆ ਔਰ ਜਿਸ ਨੂੰ ਲੈ ਕੇ ਜਿਹੜਾ ਲੰਘਣ ਨੂੰ ਲੈ ਕੇ ਦੋਨੋਂ ਧਿਰਾਂ ਦੇ ਵਿੱਚ ਇਸ ਵਕਤ ਗੱਲ। ਪ੍ਰਧਾਨ ਸਾਹਿਬ, ਬਾਈਟ ਕਰ ਲਈਏ।
ਧੰਨਵਾਦ ਪ੍ਰਧਾਨ ਜੀ ਤੁਹਾਡਾ ਬਹੁਤ ਬਹੁਤ।
ਜੀ।
ਅਸੀਂ ਜਾਣੀ ਸਾਡਾ ਮਕਸਦ ਹੀ ਇਹ ਸੀਗਾ ਵੀ ਅਸੀਂ ਤਾਲਮੇਲਵਾਂ ਪ੍ਰੋਗਰਾਮ ਦੇ ਰਹੇ ਹਾਂ ਅੱਜ ਇੱਥੇ।
ਪ੍ਰਧਾਨ ਸਾਹਿਬ। ਜੀ।
ਕਾਲ ਸੀਗੀ ਜਿਹੜੇ ਖਨੌਰੀ ਤੇ ਸਿੰਘੂ ਦੇ ਸਾਡੇ ਸਾਥੀ ਲੜ ਰਹੇ ਆ ਵੀ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਤੇ, ਉਹਦੇ ਨਾਲ ਸਮਰਥਨ ਦੇਣ ਲਈ, ਕਿਉਂਕਿ ਸਾਰੇ ਇਹ ਗੱਲ ਮੀਡੀਆ 'ਚ ਸਾਰੇ ਅੱਜ ਇੱਕ ਗੱਲ ਦਾ ਵਿਸ਼ਾ ਬਣਿਆ ਵਾ ਵੀ ਇਹ ਕਿਸਾਨ ਆ ਜਿਹੜੇ ਇਕੱਠੇ ਨਹੀਂ ਲੜਾਈ ਲੜ ਰਹੇ।
ਜੀ।
ਅਸੀਂ ਇਕੱਠੇ ਹੋਣ ਦੀ ਖਾਤਰ, ਏਕਤਾ ਦੀ ਖਾਤਰ ਪਹਿਲਾਂ ਤੋਂ ਹੀ, ਕਿਉਂਕਿ ਸੰਯੁਕਤ ਮੋਰਚਾ ਤਾਂ ਇੱਕ ਸੀ, ਉਹ ਭੰਨ ਕੇ ਗੈਰ ਰਾਜਨੀਤਿਕ ਬਣਿਆ, ਉਹ ਤੁਹਾਨੂੰ ਸਾਰਾ ਹਕੀਕਤ ਦਾ ਪਤਾ ਹੀ ਹੈ। ਅਸੀਂ ਉਸ ਏਕਤਾ ਨੂੰ ਫੇਰ ਅੱਗੇ ਵਧਾਉਂਦੇ ਹੋਏ, ਬੇਸ਼ੱਕ ਦੀ ਸਾਥੀਆਂ ਨੇ ਸਾਨੂੰ ਲੰਘਣ ਨਹੀਂ ਦਿੱਤਾ, ਅਸੀਂ ਪਿੱਛੇ ਮੁੜ ਕੇ ਭਲਾ ਸਾਨੂੰ 10 ਕਿਲੋਮੀਟਰ ਦਾ ਵਿੰਗ ਪੈ ਜੇ, ਅਸੀਂ ਪਰ ਏਕਤਾ ਨਹੀਂ ਟੁੱਟਣ ਦੇਣੀ, ਏਕਤਾ ਨੂੰ ਇੱਕੋ ਹੀ ਰੱਖਣਾ ਹੈ। ਲੋਕਾਂ 'ਚ ਇਹ ਗੱਲ ਜਾਵੇ ਵੀ ਹਾਂ, ਜਥੇਬੰਦੀਆਂ ਏਕਾ ਚਾਹੁੰਦੀਆਂ।
ਜੀ।
ਖਾਸ ਤੌਰ ਤੇ ਜਾਣੀ ਦੀ ਅਸੀਂ ਭਾਰਤੀ ਜਿਹੜੀ ਕਿਸਾਨ ਯੂਨੀਅਨ ਬਣੀ ਵੀ ਐਸਕੇਐਮ, ਉਹਦੇ ਪਹਿਲਾਂ ਸੀਗੇ, ਹੁਣ ਅਸੀਂ ਪੰਜਾਬ ਵਾਲੀ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ, ਹੁਣ ਅਸੀਂ ਪੰਜਾਬ ਵਾਲੀ ਦੇ ਵਿੱਚ ਵੀ ਹਾਂ।
ਸੰਯੁਕਤ ਕਿਸਾਨ ਮੋਰਚਾ ਜਿਹੜੇ ਜੀ।
ਤੇ ਉਸ ਏਕਤਾ ਨੂੰ ਅਸੀਂ ਇਕੱਠਾ ਕਰਨ ਦੀ ਖਾਤਰ ਵੀ ਕੋਈ ਗੱਲ ਨਹੀਂ, ਸਾਥੀ ਸਾਡੇ ਹੀ ਆ, ਅਸੀਂ ਘੁੰਮ ਕੇ ਆ ਜਾਵਾਂਗੇ। ਮੰਗਾਂ ਇੱਕ ਆ, ਟੀਚਾ ਇੱਕ ਆ, ਜਾਣਾ ਇੱਕ ਥਾਂ ਤੇ ਆ।
ਜੀ।
ਤੇ ਸਾਰੀਆਂ ਮੰਗਾਂ ਹੀ ਉਹ ਆ। ਸਾਡੀਆਂ ਮੰਗਾਂ ਦੇ ਵਿੱਚ ਤਕਰੀਬਨ ਤੌਰ ਤੇ ਇਹੀ ਪਾਇਆ ਵਾ ਵੀ ਡੱਲੇਵਾਲ ਦਾ ਮਰਨ ਵਰਤ, ਜਿਹੜੀਆਂ ਮੰਗਾਂ ਮੰਨ ਕੇ ਸਰਕਾਰ ਉਹ ਛਡਾਵੇ, ਉਹਨਾਂ ਨੂੰ ਜਾਣੀ ਦੀ ਮੌਤ ਦੇ ਮੂੰਹ ਚੋਂ ਸਰਕਾਰ ਬਚਾ ਸਕਦੀ ਆ।
ਜੀ।
ਤੇ ਜਿਹੜੇ ਆਪਣੇ ਐਮਐਸਪੀ ਦੀ ਕਾਨੂੰਨੀ ਗਰੰਟੀ ਆ, ਉਹ ਸਰਕਾਰ ਦੇਵੇ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਤੋਂ ਮੁਕਤ ਕਰੇ, ਇਹਨਾਂ ਮੰਗਾਂ ਤੇ ਵੀ।
ਪ੍ਰਧਾਨ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਜੇ ਜਥੇਬੰਦੀਆਂ ਇੱਕ ਝੰਡੇ ਹੇਠ ਇਕੱਠੀਆਂ ਹੋਣ ਤਾਂ ਇਹ ਸਰਕਾਰ ਤੇ ਜਿਹੜਾ ਵੱਧ ਪ੍ਰੈਸ਼ਰ, ਜਿਵੇਂ ਪਹਿਲਾਂ ਦਿੱਲੀ ਧਰਨਾ ਸੀਗਾ, ਉਹ ਜਿਸ ਢੰਗ ਦੇ ਨਾਲ ਸਰਕਾਰ ਇੱਕ ਵਾਰ ਸਕਤੇ ਦੇ ਵਿੱਚ ਆ ਗਈ ਸੀ, ਸਰਕਾਰ ਤੇ ਪੂਰਾ ਪ੍ਰਭਾਵ ਪੈ ਗਿਆ ਸੀ, ਪਰ ਹੁਣ ਇੱਕ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਆ, ਆਪਣੀ ਕੁਰਬਾਨੀ ਦੇਣ ਜਾ ਰਹੇ ਆ, ਪਰ ਜਥੇਬੰਦੀਆਂ ਦਾ ਕਿਤੇ ਨਾ ਕਿਤੇ ਸਹਿਯੋਗ ਜ਼ਰੂਰ ਹੈਗਾ। ਤੁਸੀਂ ਕਿਹਾ ਵੀ ਅਸੀਂ ਏਕਤਾ ਨਹੀਂ ਟੁੱਟਣ ਦੇਣੀ, ਪਰ ਫਿਰ ਵੀ ਜਿਹੜਾ ਹਰ ਕੋਈ ਆਪੋ ਆਪਣੀ ਬੋਲੀ ਬੋਲ ਰਿਹਾ ਹੈ, ਤੇ ਤੁਹਾਨੂੰ ਨਹੀਂ ਲੱਗਦਾ ਵੀ ਜੇ ਇਕੱਠੇ ਹੋ ਕੇ ਚੱਲਣ ਤਾਂ ਸਰਕਾਰ ਤੇ ਵੱਧ ਪ੍ਰਭਾਵ ਪਵੇਗਾ?
ਦੇਖੋ, ਤੁਸੀਂ ਉੱਥੇ ਵੀ ਦੇਖਿਆ ਹੋਊਗਾ ਵੀ ਕੋਈ ਉੱਪਰੋਂ ਬੈਠਾ ਸੀਗਾ ਟਿੱਕਰੀ ਤੇ, ਕੋਈ ਸਿੰਘੂ ਤੇ ਬੈਠਾ ਸੀ, ਕੋਈ ਗਾਜੀਪੁਰ ਬੈਠਾ ਸੀ। ਹੁਣ ਵੀ ਆਈਂ ਆ, ਅੱਡੋ ਅੱਡੀ ਫੋਰਮਾਂ 'ਚ ਲੜਾਈ ਆ। ਉਦੋਂ ਵੀ ਨਾਲ ਦੀ ਨਾਲ ਟੋਲ ਪਲਾਜ਼ਿਆਂ ਤੇ, ਬੀਜੇਪੀ ਦੇ ਘਰਾਂ ਦੇ ਬਾਰਾਂ ਦੇ ਮੂਹਰੇ ਬੈਠੇ ਸੀ ਅਸੀਂ, ਤੇ ਸੈਲੋ ਪਲਾਂਟਾਂ ਤੇ ਬੈਠੇ ਸੀਗੇ। ਉੱਕੋ ਹੀ ਹੋਣਾ ਹੈ। ਜੇ ਸਾਥੀ ਲੜਾਈ ਉੱਥੇ ਖਨੌਰੀ ਤੇ ਸਿੰਘੂ ਤੇ ਲੜ ਰਹੇ ਆ, ਅਸੀਂ ਵੀ ਉਹਦੇ ਨਾਲ ਤਾਲਮਾ ਮਿਲਮਾ ਹਰੇਕ ਪ੍ਰੋਗਰਾਮ ਕਰਦੇ ਆ। ਜੇ ਇਹਨਾਂ ਨੇ ਰੇਲਾਂ ਰੋਕੀਆਂ, ਅਸੀਂ ਅਰਥੀ ਫੂਕ ਮੁਜ਼ਾਹਰੇ ਕੀਤੇ, ਅੱਜ ਵੀ ਆਈਂ ਆ। ਇਹਨਾਂ ਦਾ ਬੰਦ ਦਾ ਸੱਦਾ, ਰੋਡ ਤੇ ਰੇਲਾਂ ਰੋਕਣਗੇ, ਅਸੀਂ ਥਾਂ ਥਾਂ ਤੇ ਬਲਾਕ ਪੱਧਰੇ, ਜਾਣੀ ਸਾਰੇ ਸੰਯੁਕਤ ਕਿਸਾਨ ਮੋਰਚਾ ਅੱਜ ਐਕਟਿਵ ਆ, ਅਸੀਂ ਵੀ ਅਰਥੀ ਫੂਕ ਮੁਜ਼ਾਹਰੇ ਕਰਾਂਗੇ, ਨਾਲ ਤਾਲਮੇਲ ਮਾ ਪ੍ਰੋਗਰਾਮ।
ਸੰਯੁਕਤ ਕਿਸਾਨ ਮੋਰਚੇ ਦਾ ਅੱਜ ਤੁਹਾਡਾ ਜਿਹੜਾ ਕਿੱਥੇ ਹੈਗਾ, ਜਿਹੜਾ ਅਰਥੀ ਫੂਕ ਮੁਜ਼ਾਹਰਾ ਕਿੱਥੇ ਹੈ?
ਬਲਾਕ ਪੱਧਰੇ ਹੁੰਦਾ ਸਾਰਾ ਹੀ। ਅਸੀਂ ਇੱਥੇ ਬੱਧਨੀ ਚ ਮੀਟਿੰਗ ਕਰਨੀ ਸੀ।
ਅੱਛਾ ਜੀ।
ਤੇ ਨਾਲ ਇੱਥੇ ਅਸੀਂ ਅਰਥੀ ਫੂਕ ਮੁਜ਼ਾਹਰਾ ਕਰਨਾ।
ਜੀ।
ਜਾਣੀ ਤਾਲਮੇਲ ਮਾ।